ਲੋਗੋ ਕੇ ਘਰ ਬਹਿ ਚੁਕੇ ਹੈ ਫਸਲ ਤਬਾਹ ਹੋ ਚੁਕੀ ਹੈ ਪਸ਼ੂ ਗਾਏ भैंस ਮਰ ਚੁਕੇ ਹੈ ਲੋਗੋ ਕੀ ਜ਼ਿੰਦਗੀਆਂ ਬਰਬਾਦ ਹੋ ਗਈ ਪੰਜਾਬ ਇਸ ਵੇਲੇ ਹੜਾਂ ਦੀ ਭਿਆਨਕ ਮਾਰ ਚੱਲ ਰਿਹਾ ਹੈ ਕਈ ਪਰਿਵਾਰ ਪੇਕਰ ਹੋ ਗਏ ਨੇ ਮੱਝਾਂ ਗਾਂਾਂ ਫਸਲਾਂ ਸਭ ਕੁਝ ਤਬਾਹ ਹੋ ਗਿਆ ਤੇ ਲੋਕ ਆਪਣਾ ਰਜਗਾਰ ਵੀ ਗਵਾ ਬੈਠੇ ਨੇ ਇਸ ਮੁਸ਼ਕਲ ਸਮੇਂ ਦੇ ਵਿੱਚ ਪੰਜਾਬ ਦੀਆਂ ਪਟੀਆਂ ਹੱਸਣਾ ਪੀੜਤ ਪਰਿਵਾਰਾਂ ਦੇ ਨਾਲ ਖੜੀਆਂ ਨੇ ਤੇ ਹਰ ਸੰਭਵ ਮਦਦ ਕਰ ਰਹੀਆਂ ਪੰਜਾਬ ਦੇ ਮਸ਼ਹੂਰ ਗਾਇਕ ਤੇ ਅਦਾਕਾਰ ਦਲਜੀਤ ਦਸਾਂਝ ਵੀ ਹੁਣ ਖੜ ਪੀੜਤਾਂ ਦੇ ਹੱਕ ਵਿੱਚ ਆਏ ਨੇ ਦਲਜੀਤ ਨੇ ਨਾ ਸਿਰਫ ਮਦਦ ਦਾ ਐਲਾਨ ਕੀਤਾ ਸਗੋਂ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਵੀ ਸਿੱਧੀ ਗੱਲਬਾਤ ਕੀਤੀ ਹੈ ਦਲਜੀਤ ਨੇ ਪੀਐਮ ਮੋਦੀ ਨੂੰ ਸਪਸ਼ਟ ਕਿਹਾ ਕਿ ਪੰਜਾਬ ਨੂੰ ਮੁੜ ਖੜਾ ਕਰਨ ਲਈ ਕੇਂਦਰ ਸਰਕਾਰ ਨੂੰ ਵੱਡੇ ਪੱਤਰ ਤੇ ਕਦਮ ਚੁੱਕਣੇ ਚਾਹੀਦੇ ਨੇ ਉਹਨਾਂ ਨੇ ਬੇਕਾਰ ਪਰਿਵਾਰਾਂ ਲਈ ਮੁੜ ਵਸੇਬਾ ਖੇਤੀਬਾੜੀ ਲਈ ਸਹਾਇਤਾ ਅਤੇ ਇਨਫਰਾਸਟ੍ਰਕਚਰ ਮੁੜ ਤਿਆਰ ਕਰਨ ਦੀ ਮੰਗ ਰੱਖੀ ਹੈ ਦਲਜੀਤ ਨੇ ਕਿਹਾ ਪੰਜਾਬ ਸਾਡੀ ਰੂਹ ਹੈ ਇਸ ਨੂੰ ਮੋੜ ਖੜਾ ਕਰਨਾ ਸਾਡਾ ਫਰਜ਼ ਹੈ ਮੈਂ ਆਪਣੇ ਵੱਲੋਂ ਹਰ ਸੰਭਵ ਯੋਗਦਾਨ ਦੇਣ ਲਈ ਤਿਆਰ ਹਾਂ ਪਰ ਸਰਕਾਰ ਨੂੰ ਵੀ ਇੱਕ ਵੱਡੀ ਭੂਮਿਕਾ ਨਿਭਾਉਣੀ ਪਵੇਗੀ ਉਹਨਾਂ ਦੇ ਇਹ ਬੋਲ ਤੇ ਇਹ ਕਦਮ ਨਾ ਸਿਰਫ ਪੰਜਾਬੀਆਂ ਲਈ ਉਮੀਦ ਦੇ ਕਰਨਾ ਹਨ ਸਗੋਂ ਪੂਰੇ ਦੇਸ਼ ਨੂੰ ਦੱਸਦੇ ਹਨ ਕਿ ਪੰਜਾਬੀ ਆਪਣੀ ਮਿੱਟੀ ਤੇ ਆਪਣੇ ਲੋਕਾਂ ਲਈ ਹਮੇਸ਼ਾ ਖੜੇ ਰਹਿੰਦੇ ਨੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੈਤ ਤੇ ਉਹ ਵੀਡੀਓ ਪਰ ਵੀਡੀਓ ਦੇਖਣ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰੇਕ ਤਰ੍ਹਾਂ ਦੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਵੀਡੀਓ ਦੇਖਣ ਤੋਂ ਬਾਅਦ ਕਿਰਪਾ ਕਰਕੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਤੇ ਹਰ ਪੀੜਤਾਂ ਦੇ ਲਈ ਵਾਹਿਗੁਰੂ ਲਿਖਣਾ ਨਾ ਭੁੱਲਿਓ ਤੇ ਹੁਣ ਦਿਖਾਉਂਦੇ ਆ ਤੁਹਾਨੂੰ ਦਲਜੀਤ ਦੀ ਉਹ ਪੂਰੀ ਵੀਡੀਓ ਸਤਿ ਸ਼੍ਰੀ ਅਕਾਲ ਜੀ ਅੱਜ ਕੀ ਬਾਤ ਮੈਂ ਹਿੰਦੀ ਵਿੱਚ ਕਰੂੰਗਾ ਤਾਂ ਕਿ ਬਾਤ ਸਬ ਤੱਕ ਪਹੁੰਚ ਜਾਏ ਪੰਜਾਬ ਕੇ ਹਾਲਾਤ ਬਾੜ ਕੀ ਵਜਹ ਸੇ ਬਹੁਤ ਖਰਾਬ ਹੈ ਲੋਗੋ ਕੇ ਘਰ ਬਹਿ ਚੁਕੇ ਹੈ ਫਸਲ ਤਬਾਹ ਹੋ ਚੁਕੀ ਹੈ ਪਸ਼ੂ ਗਾਏ भैंस ਮਰ ਚੁਕੇ ਹੈ लोगों की ज़िंदियाँ बर्बाद हो गई हैं पंजाब जख्मी है पर हारा नहीं है हम पंजाब की गोद से उठे हैं पंजाब ने हमें गोद लिया है और हमने पंजाब की गोद में ही मरना है जितने भी पीड़ित परिवार हैं हम सब उनसे कहना चाहते हैं कि हम उनके साथ हैं ऐसा नहीं कि राशन पानी दे के ये बात ख़त्म हो जाएगी जब तक उनकी ज़िंदियाँ दोबारा शुरू नहीं हो जाती हम सब उनके साथ हैं जितने भी लोकल एन हैं जितने भी लोकल हमारा पंजाब का मीडिया है वो बहुत अच्छा काम कर रहा है मैं उनका भी धन्यवाद करना चाहूँगा वो ऑन ग्राउंड बहुत अच्छा काम कर रहे हैं और पंजाब का यूथ वो खुद आगे आया है और वो खुद इस स्थिति को संभाल रहा है मैं सबका बहुत बहुत धन्यवाद करना चाहूँगा मेरे जितने भी रिसोर्सेज हैं जितने भी कॉरपोरेट हाउसेस को मैं जानता हूँ हमारी टीम ने उनसे बात की है सब पंजाब की हेल्प करने के लिए तैयार हैं वो सब आगे आना चाहते हैं ये जो मुसीबत है हम इससे निकल जाएंगे पंजाब पर हमेशा मुसीबत आई है ऐसा होता ना कि कोई चीज़ जो बहुत प्यारी होती है उस पर हमेशा उसको नज़र लग जाती है तो ये हमारे साथ बहुत बार हुआ है लेकिन हम इस मुसीबत से निकल जाएंगे। मैं अरदास करता हूँ परमात्मा के आगे कि हम सबको इतनी शक्ति दे कि हम सब भाई बहन मिल के इस चीज़ इस मुसीबत से बाहर आ जाएं और एक एक बार फिर से वो ज़िंदगियां दोबारा खड़ी हो सकें मेरी तरफ़ से सबको बहुत प्यार सत्कार अगर कुछ गलत बोल गया हूँ अगर किसी को हर्ट हुआ हो मेरी कोई बात तो माफ़ी